ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ turban king Jaskarandeep Singh YouTube channel. ਜਿਹਨੇ ਵੀਰ ਵੀਡੀਓ ਦੇਖ ਰਹੇ ਨੇ, ਆਪ ਸਭ ਦਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
Audio Jungle. Audio Jungle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਜਿਨ੍ਹਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ। ਮੋਰਨੀ ਪੱਗ 10 ਲੜੀ ਦੀ ਵੀਡੀਓ ਲੈ ਕੇ ਆਏ ਆ ਜੀ। ਸਭ ਤੋਂ ਪਹਿਲਾਂ ਪਹਿਲਾ ਲੜ ਸਿਰ ਦੇ ਸੈਂਟਰ 'ਚੋਂ ਲਿਆ ਕੇ ਅੱਧੀ ਅੱਖ ਅੱਧੀ ਗੱਲ੍ਹ ਢੱਕ ਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਅਗਲਾ ਲੜ ਕੰਨ ਦੇ ਉੱਪਰੋਂ ਦੀ ਲੈ ਕੇ ਜਾਣਾ ਹੈ। ਅੰਗੂਠੇ ਤੇ ਉਂਗਲੀ ਦੀ ਮਦਦ ਨਾਲ ਲੜ ਨੂੰ ਮੋੜ ਕੇ ਲਗਾਉਣਾ ਹੈ। ਉਸ ਤੋਂ ਬਾਅਦ ਇੱਕ ਲੜ ਦੇ ਵਿੱਚੋਂ ਦੋ ਲੜ ਜੋ ਆਪਾਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਸ ਤਰੀਕੇ ਦੇ ਨਾਲ ਦੋ ਪੇਚ ਕੱਢ ਕੇ ਇੱਕੋ ਜਿਹੇ ਫਾਸਲੇ ਦੇ ਨਾਲ ਲਗਾ ਦੇਣੇ ਨੇ। ਉਸ ਤੋਂ ਬਾਅਦ ਅਗਲਾ ਲੜ ਜੋ ਪਹਿਲਾ ਲੜ ਲਗਾਇਆ ਸੀ ਉਹਦੇ ਬਿਲਕੁਲ ਉੱਪਰ ਰੱਖਣਾ ਹੈ। ਥੱਲਿਓਂ ਲੜ ਨੂੰ ਅੱਖ ਤੱਕ ਖੋਲ੍ਹ ਕੇ ਇੱਕ ਵਾਰ ਅੰਗੂਠੇ ਨਾਲ ਮੋੜ ਕੇ ਰੱਖ ਲੈਣਾ ਹੈ। ਉਸ ਤੋਂ ਬਾਅਦ ਘੱਟੋ ਘੱਟ ਅੱਧੀ ਗਿੱਠ ਲੜ ਦੀ ਚੌੜਾਈ ਕਰਕੇ ਉਸਨੂੰ ਦੋ ਹਿੱਸਿਆਂ 'ਚ ਵੰਡ ਕੇ, ਜਿਸ ਤਰ੍ਹਾਂ ਵੀਡੀਓ 'ਚ ਦੇਖ ਰਹੇ ਹੋ, ਦੋ ਲੜ ਬਣਾ ਕੇ ਇੱਕੋ ਜਿਹੇ ਫਾਸਲੇ ਦੇ ਨਾਲ ਲਗਾ ਦੇਣੇ ਨੇ। ਉੱਪਰਲੇ ਪਾਸਿਓਂ ਵੀ ਲੜ ਨੂੰ ਨਾਲ ਦੀ ਨਾਲ ਮੋੜ ਕੇ ਲਗਾ ਦੇਣਾ ਹੈ। ਅਗਲਾ ਲੜ ਪਿੱਛੋਂ ਹਲਕਾ ਜਿਹਾ ਦੱਬ ਕੇ ਪੱਗ ਦੀ ਪੂਣੀ ਦਾ ਮੋਟਾ ਪਾਸਾ ਉਹ ਉੱਪਰ ਤੇ ਪਤਲਾ ਪਾਸਾ ਥੱਲੇ ਰੱਖ ਕੇ ਅਗਲਾ ਲੜ ਲਗਾਉਣਾ ਹੈ। ਨਾਲ ਦੀ ਨਾਲ ਉੱਪਰਲੇ ਪਾਸਿਓਂ ਲੜ ਨੂੰ ਮੋੜਨਾ ਜ਼ਰੂਰੀ ਹੈ ਜੀ। ਲੜ ਨੂੰ ਮੋੜਨ ਦਾ ਤਰੀਕਾ ਸੇਮ ਜਿਸ ਤਰ੍ਹਾਂ ਦੋ ਲੜਾਂ ਦੇ ਵਿੱਚ ਤਿੰਨ ਆਪਾਂ ਮੋੜਿਆ, ਉਸ ਤਰ੍ਹਾਂ ਮੋੜ ਕੇ ਦੋ ਲੜ ਕੱਢ ਕੇ ਲਗਾਉਣਾ ਹੈ।
ਇਹ ਲੜ ਦੇ ਵਿੱਚ ਖਿਆਲ ਰੱਖਣਾ, ਜਦੋਂ ਦੋ ਲੜ ਬਣਾ ਕੇ ਆਪਾਂ ਲੜ ਲਗਾ ਰਹੇ ਹਾਂ, ਇਹਦੇ ਤੋਂ ਜਿਹੜਾ ਥੱਲੇ ਲੜ ਹੈ ਉਹਦੇ ਬਰਾਬਰ ਰੱਖ ਕੇ ਲੜ ਨੂੰ ਉੱਪਰਲੇ ਪਾਸਿਓਂ ਨਾਲ ਦੀ ਨਾਲ ਮੋੜਨਾ ਹੈ। ਹੱਥਾਂ ਦੀ ਪੋਜੀਸ਼ਨ ਨੂੰ ਧਿਆਨ 'ਚ ਰੱਖੋ ਵੀਰੇ, ਜਿੰਨਾ ਜਿੰਨਾ ਲੜ ਲਗਾਈ ਜਾਵਾਂਗੇ ਨਾਲ ਦੀ ਨਾਲ ਉੱਪਰਲੇ ਪਾਸਿਓਂ ਮੋੜੀ ਜਾਵਾਂਗੇ। ਉਸ ਤੋਂ ਬਾਅਦ ਅਗਲਾ ਲੜ ਪਿੱਛੋਂ ਹਲਕਾ ਜਿਹਾ ਦੱਬ ਕੇ ਜੋ ਪਹਿਲੇ ਲੜ ਲਗਾਏ ਨੇ ਉਹਨਾਂ ਦੇ ਬਰਾਬਰ ਲਗਾ ਦੇਣਾ ਹੈ। ਉੱਪਰਲੇ ਪਾਸਿਓਂ ਨਾਲ ਦੀ ਨਾਲ ਲੜ ਨੂੰ ਮੋੜ ਕੇ ਉੱਪਰਲੀਆਂ ਜੋ ਟਰਨਾਂ ਨੇ ਉਹ ਨਾਲ ਦੀ ਨਾਲ ਬਣਾ ਲੈਣੀਆਂ ਨੇ।
ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ।
ਚੰਗੀ ਤਰ੍ਹਾਂ ਲੜ ਨੂੰ ਖੋਲ੍ਹ ਕੇ ਦੋ ਲੜ ਇੱਕ ਲੜ ਦੇ ਵਿੱਚੋਂ ਕੱਢ ਕੇ ਦੋਨਾਂ ਪੇਚਾਂ ਨੂੰ ਪੂਰੀ ਸਫਾਈ ਦੇ ਨਾਲ ਇੱਕੋ ਜਿਹੇ ਫਾਸਲੇ ਦੇ ਨਾਲ ਲਗਾ ਦੇਣਾ ਹੈ। ਉਸ ਤੋਂ ਬਾਅਦ ਨਾਲ ਦੀ ਨਾਲ ਵੀ ਉੱਪਰਲੇ ਪਾਸਿਓਂ ਮੋੜਨਾ ਹੈ।
ਉੱਪਰਲੀਆਂ ਟਰਨਾਂ ਬਣਾਈਆਂ ਸੀ ਉਹਨਾਂ ਨੂੰ ਇੱਕ ਇੱਕ ਕਰਕੇ ਨੀਚੇ ਵੱਲ ਨੂੰ ਦੱਬ ਕੇ ਇੱਕੋ ਜਿਹਾ ਫਾਸਲੇ ਨਾਲ ਪੱਗ ਦੀ ਜੋ ਸ਼ੇਪ ਹੈ ਉਹ ਹੋਰ ਵਧੀਆ ਬਣਾ ਲੈਣੀ ਆ। ਪੇਚਾਂ ਵਾਲੇ ਪਾਸਿਓਂ ਵੀ ਇਕੱਲੇ ਇਕੱਲੇ ਕਰਕੇ ਉੱਪਰਲੇ ਪਾਸਿਓਂ ਸਾਰੀਆਂ ਟਰਨਾਂ ਨੂੰ ਹਲਕਾ ਹਲਕਾ ਦੱਬ ਲੈਣਾ ਹੈ। ਉਸ ਤੋਂ ਬਾਅਦ ਬਾਜ ਦੀ ਮਦਦ ਨਾਲ ਸਫਾਈ ਕਰਨੀ ਹੈ। ਸਭ ਤੋਂ ਪਹਿਲਾਂ ਪਹਿਲੇ ਲੜ 'ਚ, ਫਿਰ ਦੂਸਰੇ ਲੜ ਦੇ ਵਿੱਚ ਬਾਜ ਫੇਰਨਾ ਹੈ। ਹਲਕੇ ਹਲਕੇ ਹੱਥਾਂ ਦੇ ਨਾਲ ਬਾਜ ਫੇਰਨਾ ਹੈ ਜੀ। ਉਸ ਤੋਂ ਬਾਅਦ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਾਜ ਫੇਰਨਾ ਹੈ। ਤੀਸਰੇ ਲੜ ਦੇ ਵਿੱਚ, ਉਸ ਤੋਂ ਬਾਅਦ ਚੌਥੇ ਲੜ ਦੇ ਵਿੱਚ ਬਾਜ ਫੇਰਨਾ ਹੈ। ਪੇਚਾਂ ਦਾ ਜੋ ਫਾਸਲਾ ਇੱਕੋ ਜਿਹਾ ਦੇਣਾ ਹੈ। ਲੜਾਂ ਦੀ ਜੋ ਮੋਟਾਈ ਹੈ ਉਹ ਬਿਲਕੁਲ ਬਰਾਬਰ ਰੱਖਣੀ ਹੈ। ਬਾਜ ਦੀ ਮਦਦ ਦੇ ਨਾਲ ਪੱਗ ਦੀ ਜੋ ਸਫਾਈ ਕਰਨੀ ਹੈ। ਉਸ ਤੋਂ ਬਾਅਦ ਅੱਠਵੇਂ ਲੜ 'ਚ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਾਜ ਫੇਰਨਾ ਹੈ।
ਜਿੱਥੇ ਆਪਾਂ ਪੱਗ ਪਿੰਨ ਲਗਾਇਆ ਸੀ ਲਾਸਟ ਲੜ ਨੂੰ ਉਹਦੇ ਬਿਲਕੁਲ ਨੀਚੇ ਲਿਆ ਕੇ ਮੋੜਨਾ ਹੈ।
ਲਾਸਟ ਲੜ ਦੇ ਵਿੱਚ ਜੋ ਕਿਤੇ ਵਾਲ ਰਹਿ ਜਾਂਦਾ ਹੈ, ਬਾਅਦ ਦੇ ਵਿੱਚੋਂ ਜਿਸ ਤਰ੍ਹਾਂ ਆਪਾਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਸਫਾਈ ਲੈ ਆਉਣੀ ਹੈ। ਉਸ ਤੋਂ ਬਾਅਦ ਜੋ ਪੇਚ ਲਾਏ ਨੇ ਇਹਨਾਂ ਨੂੰ 3D ਕਰਨਾ ਹੈ। ਪੇਚਾਂ ਨੂੰ ਹਲਕਾ ਹਲਕਾ ਪਿੰਚ ਕਰਨਾ ਹੈ। ਪਿੰਚ ਕਰਨ ਨਾਲ ਜੋ ਪੇਚ ਨੇ ਉਹ 3D ਹੋ ਜਾਂਦੇ ਨੇ। ਸਿਰ ਢੱਕਣਾ ਹੈ। ਜੋ ਸਭ ਤੋਂ ਪਹਿਲਾ ਲੜ ਲਗਾਇਆ ਸੀ ਉਹਨੂੰ ਖਿੱਚ ਕੇ ਚੰਗੀ ਤਰ੍ਹਾਂ ਖੋਲ੍ਹ ਕੇ ਸਿਰ ਦੇ ਉੱਪਰ ਕਵਰ ਕਰ ਲੈਣਾ ਹੈ। ਉਸ ਤੋਂ ਬਾਅਦ ਜੋ ਮੂੰਹ ਦੇ ਵਿੱਚ ਲੜ ਫੜਿਆ ਸੀ ਉਸ ਨੂੰ ਖਿੱਚ ਕੇ ਫਿਰ ਸਿਰ ਢੱਕਣਾ ਸਟਾਰਟ ਕਰਨਾ ਹੈ। ਆਵਾਜ਼ ਦੀ ਮਦਦ ਦੇ ਨਾਲ ਸਿਰ ਢੱਕ ਸਕਦੇ ਹਾਂ। ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸਿਰ ਢੱਕ ਲੈਣਾ ਹੈ। ਬਾਕੀ ਜਿਨ੍ਹਾਂ ਵੀਰਾਂ ਨੇ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਜੀ, ਨਵੀਆਂ ਵੀਡੀਓ ਜੇ ਚਾਹੁੰਦੇ ਹੋ ਜਲਦ ਤੋਂ ਜਲਦ ਤੁਹਾਡੇ ਕੋਲ ਪਹੁੰਚਣ, ਉਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।